ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਤੇ ਬਹੁਤ ਵੱਡੀ ਕਾਰਵਾਈ, ਯਾਨੀ ਭਗਵੰਤ ਮਾਨ ਮੁੱਖ ਮੰਤਰੀ ਨੇ ਇੱਕ ਐਸਾ ਐਕਸ਼ਨ ਕਰ ਦਿੱਤਾ ਹੈ ਕਿ Bikram Singh Majithia, ਜਿਨ੍ਹਾਂ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਚੁੱਕੀਆਂ ਨੇ, ਵਿਜੀਲੈਂਸ ਦੇ ਹੱਥ ਉਹ ਕਿਹੜੇ ਸਬੂਤ ਨੇ ਜਿਨ੍ਹਾਂ ਨੂੰ ਲੈ ਕੇ ਕਹਿੰਦੇ ਜੀ Bikram Singh Majithia ਹੁਣ ਲੰਮੇ ਸਮੇਂ ਲਈ ਜੇਲ੍ਹ ਦੇ ਅੰਦਰ ਰਹਿਣਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ, ਯਾਨੀ ਅਕਸਰ ਪੰਜਾਬ ਦੇ ਅੰਦਰ ਉਹਨਾਂ ਨੇ ਰੈਲੀ ਤੇ ਰੈਲੀ ਕਰਕੇ ਪੰਜਾਬ ਦੇ ਲੋਕਾਂ ਨੂੰ ਪਲਟਣਾ ਚਾਹਿਆ ਕਿ ਪੰਜਾਬ ਦੇ ਲੋਕ ਸਾਡੇ ਪਰਿਵਾਰ ਦੇ ਨਾਲ ਖੜ ਕੇ Bikram Singh Majithia ਦੇ ਹੱਕ ਦੇ ਵਿੱਚ ਸੜਕਾਂ ਤੇ ਆਉਣ, ਪਰ ਨਹੀਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਐਸੀ ਰਣਨੀਤੀ ਰਚੀ ਕਿ ਪੰਜਾਬ ਦੇ ਲੋਕ ਬੜੀ ਮਜ਼ਬੂਤੀ ਦੇ ਨਾਲ ਪੰਜਾਬ ਦੀ ਸਰਕਾਰ ਦੇ ਵੱਲ ਨੂੰ ਖੜ ਗਏ ਨੇ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia ਦੀ ਪਤਨੀ ਤੇ ਕਿਹੜਾ ਐਕਸ਼ਨ ਕਰ ਦਿੱਤਾ ਹੈ? ਬੀਤੇ ਕੁਝ ਦਿਨਾਂ ਦੇ ਵਿੱਚ ਤੁਸੀਂ ਖਬਰ ਸੁਣੀ ਹੋਣੀ ਹੈ ਕਿ ਵਿਜੀਲੈਂਸ ਬਿਊਰੋ ਦਾ ਇੱਕ ਨੋਟਿਸ ਜਾਰੀ ਹੁੰਦਾ ਹੈ। ਕਿਹਨੂੰ ਹੁੰਦਾ? Bikram Singh Majithia ਦੀ ਪਤਨੀ ਨੂੰ। ਯਾਨੀ Bikram Singh Majithia ਦੀ ਪਤਨੀ ਦਾ ਇੱਕ ਦਾਅਵਾ ਸੀ ਕਿ ਭਾਈ ਸਾਡੇ ਕੋਲ ਨਾ ਤਾਂ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਹੀ Bikram Singh Majithia ਦੇ ਖਿਲਾਫ ਕੋਈ ਵੀ ਮੋਬਾਈਲ ਫੋਨ, ਨਾ ਕੋਈ ਲੈਪਟਾਪ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਕੋਈ ਵੀ ਨਹੀਂ ਮਿਲੀ ਹੈ। ਪਰ ਨਹੀਂ, ਕਿਉਂਕਿ ਉਹਨਾਂ ਨੇ ਇੱਕ ਝੂਠ ਬੋਲਣ ਦੀ ਕੋਸ਼ਿਸ਼ ਕੀਤੀ। 29 ਮੋਬਾਈਲਾਂ ਦਾ ਜ਼ਿਕਰ ਪੂਰਾ ਪੰਜਾਬ, ਪੰਜਾਬ ਦੇ ਲੋਕ ਸਾਰੇ ਜਾਣ ਚੁੱਕੇ ਨੇ, ਪ੍ਰਸ਼ਾਸਨ ਵੀ ਜਾਣਦਾ, ਅਦਾਲਤਾਂ ਵੀ ਜਾਣਦੀਆਂ ਨੇ ਕਿ ਜਿਹੜੇ ਸਬੂਤ ਉਹਨਾਂ ਮੋਬਾਈਲਾਂ, ਉਹਨਾਂ ਲੈਪਟਾਪਾਂ ਦੇ ਵਿੱਚੋਂ ਬਰਾਮਦ ਹੋਏ ਨੇ, ਉਹ ਕਿਹੜੇ ਸਬੂਤ ਨੇ। ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਬਾਰ-ਬਾਰ ਚਕਮਾ ਦੇਣ ਦੀ ਕੋਸ਼ਿਸ਼ ਕਰਨ ਵਾਲੇ Bikram Singh Majithia ਦੀ ਪਤਨੀ ਕਸੂਤੀ ਫਸ ਗਈ ਹੈ। ਤਾਂ ਹੁਣ Bikram Singh Majithia ਦੀ ਪਤਨੀ ਦੇ ਉੱਤੇ ਮੁੱਖ ਮੰਤਰੀ ਸਿੱਧਾ ਭਗਵੰਤ ਮਾਨ ਦਾ ਐਕਸ਼ਨ ਕਹਿ ਸਕਦੇ ਹਾਂ, ਕਿਉਂਕਿ ਲਗਾਤਾਰ ਮੀਡੀਆ ਦੇ ਵਿੱਚ ਉਹਨਾਂ ਦੀ ਪਤਨੀ ਨੇ ਬਿਲਕੁਲ ਨਿਰਾ ਝੂਠ ਬੋਲਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਕੀਤੀ ਹੈ। ਉਹਨੇ ਕਿਹਾ ਕਿ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ, ਨਾ Bikram Singh Majithia ਚਿੱਟੇ ਦਾ ਤਸਕਰ ਹੈ। ਪਰ Bikram Singh Majithia ਵੱਡੇ ਪੱਧਰ ਦੇ ਉੱਤੇ ਕਹਿੰਦੇ ਜੀ ਚਿੱਟੇ ਦੀ ਸਮਗਲਿੰਗ ਕਰਦਾ ਸੀ। ਇਹ ਕਿਹਨੇ ਦਾਅਵਾ ਕੀਤਾ ਹੈ? ਕੌਣ ਪ੍ਰੂਫ ਕਰ ਰਿਹਾ? ਇਹ ਵੀ ਇੱਕ ਵੱਡਾ ਅਹਿਮ ਸਵਾਲ ਹੈ ਤੇ ਤੁਹਾਡੇ ਸਾਹਮਣੇ ਜਿਹੜੇ ਅਹਿਮ ਸਬੂਤ ਨੇ ਉਹ ਤੁਹਾਡੇ ਸਾਹਮਣੇ ਧਰਾਂਗੇ। ਦੇਖੋ ਜੀ, ਕਹਾਣੀ ਸ਼ੁਰੂ ਹੁੰਦੀ ਹੈ ਭੋਲੇ ਤੋਂ, ਜਿਹੜਾ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ, ਇਹਨਾਂ ਨੇ ਦਾਅਵਾ ਕੀਤਾ, ਕਹਿੰਦੇ ਜੀ ਸਾਡੇ ਰਾਜ ਦੇ ਵਿੱਚ ਅਸੀਂ ਭੋਲੇ ਨੂੰ ਫੜਿਆ ਤੇ ਭੋਲਾ ਜਿਹੜਾ ਤਸਕਰ ਸੀ, ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਤਸਕਰੀ ਕਰਨ ਵਾਲਾ, ਉਸ ਬੰਦੇ ਨੇ ਸਿੱਧੇ ਤੌਰ ਦੇ ਉੱਤੇ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ, ਕਹਿੰਦਾ Bikram Singh Majithia ਇਸ ਤਸਕਰੀ ਦੇ ਵਿੱਚ, ਇਸ ਸਮਗਲਿੰਗ ਦੇ ਵਿੱਚ ਮੇਰੇ ਨਾਲ ਮੌਜੂਦ ਹੈ। ਤਾਂ ਫੇਰ ਬਾਦਲ ਭੱਜਦੇ ਨੇ, ਕਹਿੰਦੇ ਜੀ ਭੋਲਾ ਤਾਂ ਅਸੀਂ ਫੜਿਆ, ਇਹ ਜਾਣ ਬੁੱਝ ਕੇ ਸਾਡੇ ਤੇ ਤੋਹਮਤ ਲਾ ਰਿਹਾ, ਯਾਨੀ ਕਹਿੰਦਾ ਮੇਰੇ ਸਾਲੇ ਤੇ ਤੋਹਮਤ ਲਾ ਰਿਹਾ।
ਪਰ ਗੱਲ ਉਹ ਸੱਚ ਸੀ ਤੇ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਸਮਗਲਿੰਗ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਐਸਾ ਨੈਟਵਰਕ ਜਿਹੜਾ ਕਿ ਸੈੱਟ ਕਰ ਗਏ ਕਿ ਪੰਜਾਬ ਦੇ ਲੋਕਾਂ ਨੂੰ ਨੰਗੀਆਂ ਅੱਖਾਂ ਦੇ ਨਾਲ ਪਤਾ ਚੱਲਿਆ ਕਿ ਬਿਕਰਮ ਮਜੀਠੀਏ ਦੇ ਨਾਲ ਹਰ ਇੱਕ ਪਿੰਡ ਦੇ ਵਿੱਚ ਕਈ ਕਈ ਬੰਦੇ ਮੌਜੂਦ ਸੀ, ਜਿਹੜੇ ਉਹਦੇ ਥੱਲੇ ਐਸ ਪੱਧਰ ਤੇ ਕੰਮ ਕਰ ਗਏ ਕਿ ਬਿਕਰਮ ਮਜੀਠੀਆ ਦੀ ਪੋਲ ਖੁੱਲਣੀ ਤੈਅ ਹੋ ਗਈ। ਤਾਂ ਹੁਣ ਜਿਹੜੀ ਉਹਦੀ ਪਤਨੀ ਹੈ, ਕਹਿੰਦੇ ਜੀ ਉਸ ਦੇ ਉੱਤੇ ਬਹੁਤ ਵੱਡਾ ਐਕਸ਼ਨ ਪੰਜਾਬ ਦੀ ਸਰਕਾਰ ਨੇ ਲੈ ਲਿਆ। ਉਹਨਾਂ ਨੂੰ ਇੱਕ ਨੋਟਿਸ ਜਾਰੀ ਹੋਇਆ, ਪੰਜਾਬ ਦੀ ਸਰਕਾਰ ਨੂੰ ਵੀ ਉਲਟਾ ਉਹਨਾਂ ਦਾ ਨੋਟਿਸ ਜਾਰੀ ਹੋ ਗਿਆ। ਕਹਿੰਦੇ ਜੀ ਬਿਕਰਮ ਮਜੀਠੀਆ ਦੀ ਪਤਨੀ ਹਾਈ ਕੋਰਟ ਦੇ ਅੰਦਰ ਗਈ ਤਾਂ ਸਰਕਾਰ ਨੂੰ ਕਹਿੰਦੇ ਉਹਨੇ ਨੋਟਿਸ ਕਢਵਾ ਦਿੱਤੇ, ਪਰ ਦਰਅਸਲ ਦੇ ਵਿੱਚ ਸਰਕਾਰ ਦਾ ਇੱਥੇ ਕੁਝ ਨਹੀਂ ਵਿਗੜਨ ਵਾਲਾ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਔਰ ਬਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਇਹ ਚਿੱਟੇ ਦੀ ਤਸਕਰੀ, ਪੰਜਾਬ ਦੇ ਲੋਕਾਂ ਦਾ ਘਾਣ, ਸਿੱਖ ਕੌਮ ਦਾ ਘਾਣ, ਇਹ ਅਕਸਰ ਪੰਜਾਬ ਦੇ ਲੋਕ ਵੈਸੇ ਹੀ ਜਾਣਦੇ ਨੇ ਕਿ ਸਿੱਖ ਕੌਮ ਦੇ ਪ੍ਰਤੀ ਇਹਨਾਂ ਬਾਦਲਾਂ ਨੇ ਕੀ ਕੀਤਾ ਤੇ ਪੰਜਾਬ ਦੇ ਲੋਕਾਂ ਪ੍ਰਤੀ ਕੀ ਕੀਤਾ। ਇਹ ਨਾਰਮਲ ਤੌਰ ਤੇ ਪੂਰਾ ਪੰਜਾਬ ਹੀ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਇਸ ਪਰਿਵਾਰ ਦਾ ਪਤਾ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ? ਉਹਨੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪੂਰੇ ਪ੍ਰਸ਼ਾਸਨ, ਸਾਬਕਾ ਡੀਜੀਪੀ ਨੂੰ ਧਮਕੀ ਦੇਣੀ ਸ਼ੁਰੂ ਕਰ ਦਿੱਤੀ। ਤਾਂ ਇੱਥੇ ਆ ਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਧਿਆਨ ਸੀ, ਉਹ ਬਾਦਲਾਂ ਵੱਲ ਸੀ ਕਿ ਭਾਈ ਇਹ ਧਮਕੀ ਜਿਹੜੇ ਮੌਜੂਦਾ ਮੁੱਖ ਮੰਤਰੀ ਨੂੰ ਦੇ ਸਕਦੇ ਨੇ, ਸਾਡੇ ਆਮ ਲੋਕ ਜਾਂ ਕਿਸੇ ਅਫਸਰ ਦਾ ਕੀ ਵੱਟੀਦਾ। ਮੌਜੂਦਾ ਡੀਜੀਪੀ ਨੂੰ ਧਮਕੀ ਦੇਣੀ ਜਾਂ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣੀ ਜਾਂ ਸਾਬਕਾ ਡੀਜੀਪੀ ਨੂੰ ਧਮਕੀ ਦੇਣੀ, ਪ੍ਰਸ਼ਾਸਨ ਨੂੰ ਧਮਕੀ ਦੇਣੀ, ਇੱਕ ਬਹੁਤ ਵੱਡੀ, ਇੱਕ ਆਪਣੇ ਆਪ ਦੇ ਵਿੱਚ ਇੱਕ ਰੁਤਬੇ ਵਾਲੀ ਗੱਲ ਹੈ ਕਿ ਇਹਨਾਂ ਲੋਕਾਂ ਦੀ ਪਹੁੰਚ ਵੇਖੋ ਕਿੱਥੋਂ ਤੱਕ ਹੈ। ਐਵੇਂ ਨਹੀਂ ਬਾਦਲਾਂ ਨੂੰ ਕਹਿੰਦੇ ਕਿ ਇਹਨਾਂ ਦਾ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ। ਇਸ ਕਰਕੇ ਪੰਜਾਬ ਦੇ ਲੋਕ ਸਮਝ ਚੁੱਕੇ ਨੇ, ਨਾ ਬਾਦਲਾਂ ਦੀ ਸਰਕਾਰ ਪੰਜਾਬ ਦੇ ਅੰਦਰ ਅੱਜ ਆਵੇ, ਨਾ ਆਵੇ ਕੱਲ੍ਹ, ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਉੱਤੇ ਤਾਲਾ ਲੱਗ ਗਿਆ, ਇਹਨਾਂ ਨੂੰ ਕੁੰਡੇ ਲਾ ਦਿੱਤੇ ਨੇ। ਨਾ ਪੰਜਾਬ ਦੇ ਲੋਕਾਂ ਨੇ ਅੱਜ ਸਵੀਕਾਰ ਕੀਤਾ, ਨਾ ਇਹਨਾਂ ਨੂੰ ਕਰਨ। ਸਗੋਂ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਸਾਥ ਪੰਜਾਬ ਦੇ ਲੋਕ ਦੇ ਰਹੇ ਨੇ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਹੈ ਜਿਹੜੀ, ਕਹਿੰਦੇ ਜੀ ਉਹਨੂੰ ਜੇਲ੍ਹ ਹੋ ਸਕਦੀ ਹੈ। ਇਹ ਕੋਈ ਦੋ ਰਾਇਮਾ ਨਹੀਂ ਹੈ, ਕਿਉਂਕਿ ਇਹਨਾਂ ਲੋਕਾਂ ਨੇ ਹਰ ਪਾਸੇ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਉਹ ਪੰਜਾਬ ਦਾ ਪ੍ਰਸ਼ਾਸਨ, ਜਿਨ੍ਹਾਂ ਨੂੰ ਵਾਰ-ਵਾਰ ਇਹਨਾਂ ਨੇ ਕਿਹਾ, ਕਹਿੰਦੇ ਅਸੀਂ ਤਾਂ ਨਿਰਪੱਖ ਹਾਂ, ਅਸੀਂ ਨਿਰਦੋਸ਼ ਹਾਂ, ਅਸੀਂ ਨਹੀਂ ਭਾਈ ਮਾੜੇ, ਪਰ ਮਾੜਾ ਤਾਂ ਭਗਵੰਤ ਮਾਨ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਇਹ ਲੋਕ ਨੇ। ਯਾਨੀ ਭਗਵੰਤ ਮਾਨ ਤੇ ਨਿਸ਼ਾਨਾ ਸਾਧ ਦਿੱਤਾ। ਪਰ ਪੰਜਾਬ ਦੀ ਜਿੰਨੀ ਵੀ ਸਾਡੀ ਜਨਤਾ ਹੈ, ਇਹ ਅਕਸਰ ਜਾਣਦੀ ਹੈ ਕਿ ਭਾਈ ਬਾਦਲਾਂ ਨੇ ਪੰਜਾਬ ਦੇ ਪ੍ਰਤੀ ਜੋ ਜੋ ਕੀਤਾ ਇਹਨਾਂ ਬਿਕਰਮ ਸਿੰਘ ਮਜੀਠੀਆ ਨੇ, ਪੰਜਾਬ ਦੀਆਂ ਮਾਵਾਂ ਕਿਉਂ ਰੋ ਰਹੀਆਂ ਨੇ, ਕਿਉਂ ਪਿੱਟ ਰਹੀਆਂ ਨੇ ਇਹਨਾਂ ਮਜੀਠੀਆਂ ਨੂੰ?
ਉਹਨਾਂ ਨੂੰ ਪਤਾ ਕਿ ਪੰਜਾਬ ਦੇ ਅੰਦਰ ਅੱਗ ਲਾਉਣ ਵਾਲਾ ਇਹੀ ਪਰਿਵਾਰ ਤੇ ਇਹੀ ਮਜੀਠੀਆ। ਐਸੇ ਕਰਕੇ ਤਾਂ ਪੰਜਾਬ ਦੇ ਲੋਕ ਕਹਿੰਦੇ ਨੇ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੇ ਅੰਦਰ ਕਿਉਂ ਰੱਖਿਆ ਹੈ, ਜਦੋਂ ਕਿ ਪੰਜਾਬ ਦੇ ਕਈ ਸਾਰੇ ਸਾਡੇ ਬੰਦ ਜਿਹੜੇ ਲੋਕ ਨੇ ਪੰਜਾਬ ਦੇ, ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ। ਇਹਨੂੰ ਕਹਿੰਦੇ ਜੀ ਅਸਾਮ ਦੀ ਜੇਲ੍ਹ ਦੇ ਵਿੱਚ ਭੇਜੋ ਤਾਂ ਕਿ ਹਰ ਰੋਜ਼ ਇਹਨਾਂ ਦੇ ਲੀਡਰ, ਇਹਨਾਂ ਦੇ ਪਰਿਵਾਰ ਦੇ ਲੋਕ ਜਾਂ ਇਹਨਾਂ ਦੇ ਵਕੀਲ ਇਹ ਡਿਮਾਂਡ ਨਾ ਰੱਖਣ ਕਿ ਅਸੀਂ ਹਰ ਰੋਜ਼ ਮਿਲਣਾ। ਕਿਹੜੇ ਕੈਦੀ ਨੂੰ ਮਿਲਦੇ ਆ? ਹਰ ਰੋਜ਼ ਲੋਕ ਮਿਲਦੇ ਦੇਖੇ ਨੇ? ਕਹਿੰਦੇ ਔਰੰਜ ਕੈਟਾਗਰੀ ਦਾ ਬੰਦਾ ਜੀ ਬਿਕਰਮ ਮਜੀਠੀਆ। ਕਿਹੜੀ ਔਰੰਜ ਕੈਟਾਗਰੀ ਹੈ? ਕਿਉਂ ਜਿਹੜੇ ਲੋਕਾਂ ਨੇ ਸਾਡੇ ਬੰਦੇ ਮਾਰ, ਸਾਡੇ ਪੰਜਾਬ ਦੇ ਵਿੱਚ ਮਾਵਾਂ ਰੋ ਰਹੀਆਂ, ਭੈਣਾਂ ਰੋ ਰਹੀਆਂ। ਆਪ ਕਹਿੰਦੀ ਸੀ ਹਰਸਿਮਰਤ ਕੌਰ ਬਾਦਲ, ਕਹਿੰਦੀ ਮੈਂ ਰੱਖੜੀ ਬੰਨ੍ਹਣੀ ਹੈ, ਦੂਜੇ ਨੂੰ ਅਧਿਕਾਰ ਨਹੀਂ। ਕਹਿੰਦੇ ਜਿਹੜੇ ਮਾਵਾਂ ਦੇ ਪੁੱਤ ਤੇ ਭੈਣਾਂ ਦੇ ਭਰਾ ਮਾਰੇ ਮਜੀਠੀਏ ਨੇ ਚਿੱਟੇ ਦੀ ਤਸਕਰੀ ਦੇ ਨਾਲ, ਉਹ ਲੋਕਾਂ ਦੀਆਂ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਰੱਖੜੀ ਬੰਨ੍ਹਣੀ ਯਾਦ ਨਹੀਂ ਹੋਣੀ ਕਿ ਸਾਡੇ ਅੱਜ ਭਰਾ ਨਹੀਂ ਹੈਗੇ ਧਰਤੀ ਤੇ, ਤੇ ਅਸੀਂ ਰੱਖੜੀ ਬੰਨ੍ਹਣੀ ਸੀ। ਇਹ ਗੱਲਾਂ ਵੈਸੇ ਸੁਣਨ ਨੂੰ ਭਾਵੇਂ ਐਵੇਂ ਜੇ ਲੱਗਦੀਆਂ ਹੋਣ, ਪਰ ਗੱਲਾਂ ਦੇ ਵਿੱਚ ਰੀਅਲ ਜਿਹੜੀ ਸੱਚਾਈ ਹੈ ਉਹ ਇਹੀ ਹੈ ਪੰਜਾਬ ਵਾਲਿਓ ਕਿ ਬਾਦਲਾਂ ਨੂੰ ਅੱਜ ਤੋਂ ਬਾਅਦ ਪੰਜਾਬ ਦਾ ਜੇਕਰ ਭਲਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਥੜੇ ਨਾ ਚੜ੍ਹਨ ਦਿਓ। ਇਹਨਾਂ ਦੇ ਬੋਰਡ ਲੱਗਣੇ ਚਾਹੀਦੇ ਆ ਪੰਜਾਬ ਦੇ ਅੰਦਰ ਕਿ ਇਹਨਾਂ ਨੂੰ ਵੜਨ ਨਾ ਦਿੱਤਾ ਜਾਵੇ। ਪੰਜਾਬ ਦੇ ਲੋਕਾਂ ਦਾ ਨਹੀਂ, ਬਲਕਿ ਪੰਜਾਬ ਦਾ ਜਿਹੜਾ ਇਤਿਹਾਸ, ਪੰਜਾਬ ਦੀ ਸਿੱਖ ਕੌਮ ਦੀ ਅਦਾਲਤ ਅਕਾਲ ਤਖਤ ਸਾਹਿਬ, ਉੱਥੋਂ ਵੀ ਇਹਨਾਂ ਲੋਕਾਂ ਨੂੰ ਲੱਤ ਵੱਜੀ ਹੈ ਕਿ ਨਹੀਂ ਵੱਜੀ, ਇਹ ਗੱਲ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੀ ਹੈ। ਤਾਂ ਜਿੰਨੇ ਵੀ ਹੁਣ ਭੈਣ ਭਰਾ ਤੁਸੀਂ ਇਸ ਗੱਲ ਨੂੰ ਸੁਣਿਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ ਆਪਦਾ ਫਰਜ਼ ਸਮਝ ਕੇ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।